PTC news ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਚਾਰ ਜੂਨ ਦੇ ਲੋਕ ਸਭਾ ਨਤੀਜਿਆਂ ਤੋਂ ਬਾਅਦ ਹੁਣ ਅੱਜ ਜੁਲਾਈ ਮਹੀਨੇ ਦੇ ਵਿੱਚ ਪੰਜਾਬ ਇੱਕ ਹੋਰ ਚੋਣ ਨਤੀਜੇ ਦੇਖ ਰਿਹਾ ਹੈ। ਜੀ ਹਾਂ, ਅੱਜ ਜਲੰਧਰ ਪੱਛਮੀ ਸੀਟ ਜ਼ਿਮਨੀ ਚੋਣ ਦੇ ਨਤੀਜੇ ਆ ਰਹੇ ਨੇ। ਤੁਹਾਨੂੰ ਪਤਾ ਹੈ ਕਿ ਜਦੋਂ ਇਹ ਸੀਟ ਖਾਲੀ ਹੋ ਗਈ ਸੀ, ਸ਼ੀਤਲ ਅੰਗੁਰਾਲ ਜੋ ਕਿ BJP ਦੇ ਆਗੂ ਸੀ, ਹੁਣ BJP ਦੇ ਆਗੂ ਨੇ, ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸੀ। ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਛੱਡੀ ਤੇ BJP ਵਿੱਚ ਸ਼ਾਮਲ ਹੋਏ, ਉਸ ਵੇਲੇ ਉਹਨਾਂ ਨੇ ਆਪਣੀ ਸੀਟ ਤੋਂ ਅਸਤੀਫਾ ਦੇ ਦਿੱਤਾ ਸੀ। ਪਰ ਬਾਅਦ ਦੇ ਵਿੱਚ ਉਹ ਆਪਣੀ ਸੀਟ ਵਾਪਸ ਲੈਣ ਲਈ ਵੀ ਗਏ, ਯਾਨੀ ਕਿ ਇੱਕ ਐਪਲੀਕੇਸ਼ਨ ਲਿਖੀ ਕਿ ਮੈਂ ਆਪਣੀ ਸੀਟ ਨੂੰ ਰਿਟੇਨ ਕਰਨਾ ਚਾਹੁੰਦਾ, ਪਰ ਸਪੀਕਰ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਸੀ, ਜਿਸ ਤੋਂ ਬਾਅਦ ਇੱਥੇ ਜ਼ਿਮਨੀ ਚੋਣ ਹੋਈ ਸੀ। ਤਾਂ ਹੁਣ ਜ਼ਿਮਨੀ ਚੋਣ ਜਲੰਧਰ ਪੱਛਮੀ ਸੀਟ ਤੋਂ ਜੋ ਚੋਣਾਂ ਹੋਈਆਂ ਸਨ ਦਸ ਜੁਲਾਈ ਨੂੰ, ਉਸ ਦਾ ਰਿਜ਼ਲਟ ਅੱਜ ਆਉਣੇ ਸ਼ੁਰੂ ਹੋ ਗਏ ਨੇ। ਹੁਣ ਕਰੀਬ ਸਾਢੇ ਨੌ ਹੋ ਰਹੇ ਨੇ। ਸਾਢੇ ਨੌ ਵਜੇ ਦੇ ਜਦੋਂ ਵਜੇ ਨੇ ਤਾਂ ਹੁਣ ਤੱਕ ਚੌਥੇ ਰਾਊਂਡ ਦੀ ਵੋਟ ਵੋਟਾਂ ਦੀ ਗਿਣਤੀ ਜਾਰੀ ਹੈ। ਇਸ ਦੇ ਵਿੱਚ ਹੁਣ ਤੱਕ ਦੀ ਅਪਡੇਟ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਮੋਹਿੰਦਰ ਭਗਤ ਨੇ ਜੋ ਇਸ ਸਮੇਂ ਸਭ ਤੋਂ ਅੱਗੇ ਚੱਲ ਰਹੇ ਨੇ ਬਾਕੀ ਪਾਰਟੀਆਂ ਦੇ ਕੈਂਡੀਡੇਟਸ ਨਾਲੋਂ। ਨੰਬਰ ਦੋ ਤੇ ਚੱਲ ਰਹੇ ਨੇ ਸੁਰਿੰਦਰ ਕੌਰ ਜੋ ਕਿ Congress ਦੇ ਨੇ, ਤੇ ਨੰਬਰ ਤਿੰਨ ਤੇ ਨੇ ਸ਼ੀਤਲ ਅੰਗੁਰਾਲ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਜਿਨ੍ਹਾਂ ਨੇ ਵੋਟਾਂ ਤੋਂ ਪਹਿਲਾਂ ਬਹੁਤ ਸਾਰੇ ਸਿਆਸੀ ਡਰਾਮੇ ਕੀਤੇ, ਅਸੀਂ ਇਹੀ ਕਵਾਂਗੇ, ਕਿਉਂਕਿ ਉਹਨਾਂ ਕੋਲ ਇੱਕ ਪੈਨ ਡਰਾਈਵ ਸੀ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੰਗਾਰਿਆ ਸੀ ਤੇ ਉਹਨਾਂ ਤੋਂ ਕਈ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਸੀ। ਉਸ ਤੋਂ ਇਲਾਵਾ ਵੀ ਸ਼ੀਤਲ ਅੰਗੁਰਾਲ ਕਈ ਮਾਮਲਿਆਂ ਨੂੰ ਲੈ ਕੇ ਚਰਚਾ ਵਿੱਚ ਬਣੇ ਰਹੇ ਸੀ। ਇਸ ਕਰਕੇ ਜਲੰਧਰ ਪੱਛਮੀ ਸੀਟ ਤੇ ਜੋ ਜ਼ਿਮਨੀ ਚੋਣ ਹੋਈ ਹੈ, ਉਸ ਦੌਰਾਨ ਇੱਕੋ ਹੀ ਕੈਂਡੀਡੇਟ ਸੀ ਸ਼ੀਤਲ ਅੰਗੁਰਾਲ, ਜਿਸ ਦੀ ਚਰਚਾ ਵਾਰ-ਵਾਰ ਹੋਈ ਸੀ। ਪਰ ਅੱਜ ਜਦੋਂ ਚੋਣਾਂ ਦੇ ਨਤੀਜੇ ਆ ਰਹੇ ਨੇ ਤਾਂ ਇਸ ਦੇ ਵਿੱਚ ਸ਼ੀਤਲ ਅੰਗੁਰਾਲ ਨਾ ਪਹਿਲੇ ਤੇ ਨੇ ਨਾ ਦੂਜੇ ਤੇ ਨੇ, ਉਹ ਤੀਜੇ ਨੰਬਰ ਤੇ ਨੇ ਤੇ ਕਾਫੀ ਮਾਰਜਨ ਤੋਂ ਪਿੱਛੇ ਨੇ। ਪਹਿਲੇ ਨੰਬਰ ਤੇ ਜੋ ਨੇ ਸ਼ਖਸ ਇਸ ਸਮੇਂ ਆਮ ਆਦਮੀ ਪਾਰਟੀ ਦੇ ਮੋਹਿੰਦਰ ਭਗਤ ਨੇ, ਜਿਨ੍ਹਾਂ ਨੂੰ ਹੁਣ ਤੱਕ ਕਰੀਬ ਪੰਦਰਾਂ ਹਜ਼ਾਰ ਵੋਟਾਂ ਪੈ ਚੁੱਕੀਆਂ ਨੇ ਤੇ ਇਸ ਸਮੇਂ ਦਸ ਹਜ਼ਾਰ, ਕਰੀਬ ਦਸ ਹਜ਼ਾਰ ਵੋਟਾਂ ਤੋਂ ਉਹ ਲੀਡ ਹਾਸਲ ਕਰਕੇ ਅੱਗੇ ਵਧੇ ਹੋਏ ਨੇ, ਯਾਨੀ ਉਹਨਾਂ ਦੇ ਆਲੇ ਦੁਆਲੇ ਕੋਈ ਵੀ ਕੈਂਡੀਡੇਟ ਨਹੀਂ ਹੈ ਜੋ ਉਹਨਾਂ ਦੇ ਇਸ ਲੀਡ ਦੇ ਫਰਕ ਨੂੰ ਭਰ ਸਕੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਜੋ ਚੋਣ ਮੁਹਿੰਮ ਸੀ, ਇਸ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਦੇ ਕਿਹੜੇ-ਕਿਹੜੇ ਕੈਂਡੀਡੇਟ ਸੀ। ਸਭ ਤੋਂ ਪਹਿਲੀ ਗੱਲ, ਆਮ ਆਦਮੀ ਪਾਰਟੀ ਦੇ ਮੋਹਿੰਦਰ ਭਗਤ, BJP ਦੇ ਸ਼ੀਤਲ ਅੰਗੁਰਾਲ, ਸੁਰਿੰਦਰ ਕੌਰ ਜੋ Congress ਦੇ ਸੀ ਤੇ ਸੁਰਜੀਤ ਕੌਰ ਅਕਾਲੀ ਦਲ ਤੋਂ ਉੱਥੇ ਟਿਕਟ ਦਿੱਤੀ ਗਈ ਸੀ, ਪਰ ਬਾਅਦ ਚ ਉਹ ਬਾਗੀ ਧੜੇ ਨਾਲ ਰਲ ਗਏ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਤੋਂ ਆਪਣੀ ਸਪੋਰਟ ਖਿੱਚ ਲਈ ਸੀ। ਤੁਹਾਨੂੰ ਇਹ ਵੀ ਪਤਾ ਕਿ ਸੁਰਜੀਤ ਕੌਰ ਜਿਨ੍ਹਾਂ ਨੂੰ ਜੋ ਉੱਥੋਂ ਚੋਣ ਲੜ ਰਹੇ ਨੇ, ਉਹ ਕੁਝ ਘੰਟਿਆਂ ਲਈ ਆਮ ਆਦਮੀ ਪਾਰਟੀ ਦੇ ਵਿੱਚ ਵੀ ਗਏ ਸੀ, ਛੇ ਸੱਤ ਘੰਟਿਆਂ ਦੇ ਲਈ, ਫਿਰ ਮੁੜ ਕੇ ਵਾਪਸ ਆ ਗਏ ਸੀ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਹੋਰਾਂ ਦੇ, ਬਾਗੀ ਧੜਾ ਸੀ ਉਹਨਾਂ ਦੇ ਨਾਲ। ਪਰ ਉਹਨਾਂ ਦੀ ਹਾਲਤ ਇਸ ਸਮੇਂ ਬੇਹੱਦ ਬੁਰੀ ਹੈ, ਉਹਨਾਂ ਨੂੰ ਸੌ ਵੋਟਾਂ ਵੀ ਨਹੀਂ ਪਈਆਂ ਨੇ, ਜੋ ਹੁਣ ਤੱਕ ਦਾ ਅੰਕੜਾ ਚੌਥੀ ਚੌਥੇ ਰਾਊਂਡ ਦਾ ਜੋ ਰਿਜ਼ਲਟ ਆ ਰਿਹਾ। ਇਸ ਤੋਂ ਇਲਾਵਾ ਬਿੰਦਰ ਲਾਖਾ ਜੋ ਬੀਐਸਪੀ ਦੇ ਕੈਂਡੀਡੇਟ ਨੇ, ਬਿੰਦਰ ਲਾਖਾ ਵੀ ਕਾਫੀ ਪਿੱਛੇ ਨੇ, ਉਹਨਾਂ ਨੂੰ ਕਰੀਬ ਤਿੰਨ ਸੌ ਦੇ ਕਰੀਬ ਵੋਟਾਂ ਪਈਆਂ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਸਪੋਰਟ ਕੀਤਾ ਸੀ ਜਦੋਂ ਸੁਰਜੀਤ ਕੌਰ ਨੇ ਬਾਗੀ ਧੜੇ ਦੇ ਨਾਲ ਹੱਥ ਮਿਲਾਇਆ ਸੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਇਹ ਐਲਾਨ ਕੀਤਾ ਸੀ ਕਿ ਅਸੀਂ ਸੁਰਜੀਤ ਕੌਰ ਦੀ ਸਪੋਰਟ 'ਚ ਹੱਥ ਪਿੱਛੇ ਖਿੱਚਦੇ ਹਾਂ, ਪਰ ਸ਼੍ਰੋਮਣੀ ਅਕਾਲੀ ਦਲ ਬਿੰਦਰ ਲਾਖਾ ਨੂੰ ਸਪੋਰਟ ਕਰੇਗੀ। ਪਰ ਬਿੰਦਰ ਲਾਖਾ ਤੇ ਸੁਰਜੀਤ ਕੌਰ ਦੋਹੇ ਇਸ ਜੋ ਚੋਣਾਂ ਦੇ ਨਤੀਜੇ ਆ ਰਹੇ ਨੇ ਉਸ ਦੇ ਵਿੱਚ ਸਭ ਸਭ ਤੋਂ ਪਿੱਛੇ ਚੱਲ ਰਹੇ ਨੇ, ਯਾਨੀ ਕਿ ਇਹਨਾਂ ਨੇ ਪੰਜ ਸੌ ਵੋਟਾਂ ਦਾ ਵੀ ਅੰਕੜਾ ਤੱਕ ਨਹੀਂ ਛੂਇਆ। ਪਰ ਇਸ ਸਭ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਮੋਹਿੰਦਰ ਭਗਤ, ਇਸ ਸਮੇਂ ਸਭ ਤੋਂ ਅੱਗੇ ਚੱਲ ਰਹੇ ਨੇ ਮੋਹਿੰਦਰ ਭਗਤ, ਤੇ ਉਹਨਾਂ ਦਾ ਜਿਹੜਾ ਲੀਡ ਹਾਸਲ ਕਰਨ ਦਾ ਜੋ ਮਾਰਜਨ ਹੈ ਉਹ ਸਭ ਬਹੁਤ ਜ਼ਿਆਦਾ ਹੈ। ਕਰੀਬ ਨੌਂ ਹਜ਼ਾਰ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ, ਕਰੀਬ ਪੰਦਰਾਂ ਹਜ਼ਾਰ ਵੋਟਾਂ ਉਹ ਹਾਸਲ ਕਰ ਚੁੱਕੇ ਨੇ। ਤੁਹਾਨੂੰ ਪਤਾ ਹੈ ਕਿ ਜਲੰਧਰ ਪੱਛਮੀ ਵੈਸਟ ਦੇ ਵਿੱਚ ਇਸ ਸਮੇਂ ਪੰਦਰਾਂ ਕੈਂਡੀਡੇਟਾਂ ਨੇ ਚੋਣ ਲੜੀ ਸੀ, ਜਿਨ੍ਹਾਂ ਦੇ ਵਿੱਚ ਮੁੱਖ ਕੈਂਡੀਡੇਟਾਂ ਦਾ ਮੈਂ ਨਾਮ ਲੈ ਲਿਆ, ਕਰੀਬ ਪੰਜ ਮੁੱਖ ਕੈਂਡੀਡੇਟ ਨੇ। ਇਸ ਦੇ ਵਿੱਚ ਦਿਲਚਸਪ ਗੱਲ ਇਹ ਹੈ ਕਿ ਨੀਟੂ ਸ਼ਟਰਾਂ ਵਾਲਾ ਫਿਰ ਲੜ ਰਿਹਾ ਹੈ। ਤਾਂ ਨੀਟੂ ਸ਼ਟਰਾਂ ਵਾਲਾ ਨੂੰ ਜਦੋਂ ਅਸੀਂ ਤੀਜੇ ਰਾਊਂਡ ਦੀ VOTING ਦੇਖ ਰਹੇ ਸੀ, ਗਿਣਤੀ ਦੇਖ ਰਹੇ ਸੀ, ਤਾਂ ਉਸ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਨੂੰ ਹੁਣ ਤੱਕ ਜੋ ਚੌਥਾ ਰਾਊਂਡ ਹੈ, ਹੁਣ ਤੱਕ ਸਿਰਫ ਅਠਾਈ ਵੋਟਾਂ ਪਈਆਂ ਨੇ। ਤਾਂ ਨੀਟੂ ਸ਼ਟਰਾਂ ਵਾਲਾ ਦਾ ਕੌਨਫੀਡੈਂਸ ਤੁਹਾਨੂੰ ਪਤਾ ਹੀ ਹੈ ਕਿ ਹਰ ਚੋਣ ਮੈਦਾਨ ਵਿੱਚ ਹਿੱਕ ਠੋਕਦਾ ਹੈ, ਪਰ ਜਿੱਤ ਹਾਸਲ ਨਹੀਂ ਹੁੰਦੀ, ਉਹ ਵੱਖਰੀ ਗੱਲ ਹੈ। ਇਸ ਤੋਂ ਬਾਅਦ ਤੁਹਾਨੂੰ ਇਹ ਦੱਸ ਦਈਏ ਕਿ ਜਲੰਧਰ ਪੱਛਮੀ ਦੇ ਵਿੱਚ ਜੋ ਹੁਣ ਰਿਜ਼ਲਟ ਆ ਰਹੇ ਨੇ, ਤੇਰਾਂ ਰਾਊਂਡਸ ਦੇ ਵਿੱਚ ਇਹ ਰਿਜ਼ਲਟ ਗਿਣੇ ਜਾਣਗੇ। ਤੇਰਾਂ ਰਾਊਂਡ ਦਾ ਮਤਲਬ ਕਿ ਹੁਣ ਤੱਕ ਚੌਥੇ ਰਾਊਂਡ ਦੀ ਗਿਣਤੀ ਜਾਰੀ ਹੈ ਤੇਰਾਂ ਰਾਊਂਡ ਦੇ ਵਿੱਚੋਂ, ਜਿਸ ਦੇ ਵਿੱਚ ਅੱਗੇ ਚੱਲ ਰਹੇ ਨੇ ਮੋਹਿੰਦਰ ਭਗਤ। ਜਲੰਧਰ ਪੱਛਮੀ ਦੇ ਵਿੱਚ ਕੁੱਲ ਇੱਕ ਲੱਖ ਇਕਹੱਤਰ ਹਜ਼ਾਰ ਵੋਟਰ ਨੇ, ਜਿਨ੍ਹਾਂ ਦੇ ਵਿੱਚੋਂ ਚੁਰਾਨਵੇਂ ਹਜ਼ਾਰ ਲੋਕਾਂ ਨੇ ਇਸ ਵਾਰ ਵੋਟ ਪਾਈ ਸੀ, ਯਾਨੀ ਕਿ ਜੋ VOTING percentage ਸੀ ਜਲੰਧਰ ਪੱਛਮੀ ਜ਼ਿਮਨੀ ਚੋਣ ਦੇ ਵਿੱਚ ਉਹ ਪਚਵੰਜਾ ਪਰਸੈਂਟ ਤੋਂ ਵੱਧ ਨਹੀਂ ਸੀ, ਚੁਰੰਜਾ ਦਸ਼ਮਲਵ ਨੌਂ ਅੱਠ ਫੀਸਦ ਸੀ, ਯਾਨੀ ਕਰੀਬ ਪਚਵੰਜਾ ਫੀਸਦ VOTING ਪਈ ਹੈ। ਯਾਨੀ ਕਿ ਜਲੰਧਰ ਪੱਛਮੀ ਜ਼ਿਮਨੀ ਚੋਣ ਦੇ ਵਿੱਚ ਸੌ ਫੀਸਦ ਚੋਂ ਸਿਰਫ ਪਚਵੰਜਾ ਫੀਸਦ ਲੋਕਾਂ ਨੇ ਹੀ VOTING ਕੀਤੀ, ਯਾਨੀ ਚੁਰਾਨਵੇਂ ਹਜ਼ਾਰ ਵੋਟਾਂ ਹੀ ਪਈਆਂ। ਤਾਂ ਹੁਣ ਤੱਕ ਜੋ ਗਿਣਤੀ ਹੋ ਚੁੱਕੀ ਹੈ ਚੌਥੇ ਰਾਊਂਡ ਤੱਕ, ਜੋ ਚੌਥੇ ਰਾਊਂਡ ਦੀ ਗਿਣਤੀ ਚੱਲ ਰਹੀ ਹੈ, ਉਸ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਵੋਟਾਂ ਦੀ ਗਿਣਤੀ ਹੋ ਚੁੱਕੀ ਹੈ। ਯਾਨੀ ਤੁਸੀਂ ਇਹ ਅੰਦਾਜ਼ਾ ਲਗਾਓ ਕਿ ਚੁਰਾਨਵੇਂ ਹਜ਼ਾਰ ਚੋਂ ਪੰਜਾਹ ਹਜ਼ਾਰ ਵੋਟਾਂ ਦੀ ਗਿਣਤੀ ਹੋ ਚੁੱਕੀ ਹੈ। ਹੁਣ ਚੁਤਾਲੀ ਹਜ਼ਾਰ ਵੋਟਾਂ ਦੀ ਗਿਣਤੀ ਰਹਿੰਦੀ ਹੈ, ਜਿਸ ਤੋਂ ਬਾਅਦ ਇਹ ਤੈਅ ਹੋ ਜਾਏਗਾ ਕਿ ਜਲੰਧਰ ਦੀ ਪੱਛਮੀ ਜੋ ਸੀਟ ਹੈ ਉੱਥੇ ਕੌਣ ਜੇਤੂ ਹੋਏਗਾ। ਪਰ ਹੁਣ ਤੱਕ ਦੇ ਜੋ ਰੁਝਾਨ ਸਾਹਮਣੇ ਆ ਰਹੇ ਨੇ ਉਸ ਦੇ ਮੁਤਾਬਕ ਮੋਹਿੰਦਰ ਭਗਤ ਬਾਕੀ ਕੈਂਡੀਡੇਟਸ ਨਾਲੋਂ ਕਾਫੀ ਅੱਗੇ ਚੱਲ ਰਹੇ ਨੇ। ਨੰਬਰ ਦੋ ਤੇ ਚੱਲ ਰਹੇ ਨੇ ਸੁਰਿੰਦਰ ਕੌਰ, ਜੋ ਕਿ Congress ਦੇ ਉਮੀਦਵਾਰ ਨੇ। ਤੁਹਾਨੂੰ ਪਤਾ ਹੈ ਕਿ ਇਹ ਜੇਕਰ ਮੋਹਿੰਦਰ ਭਗਤ ਇਹ ਚੋਣ ਜਿੱਤ ਜਾਂਦੇ ਨੇ ਤਾਂ ਆਮ ਆਦਮੀ ਪਾਰਟੀ ਜਦੋਂ ਦੀ ਬਣੀ ਹੈ ਪੰਜਾਬ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਤੋਂ ਬਾਅਦ, ਇਹ ਆਮ ਆਦਮੀ ਪਾਰਟੀ ਦੀ ਜ਼ਿਮਨੀ ਚੋਣਾਂ ਦੇ ਵਿੱਚ ਦੂਜੀ ਜਿੱਤ ਹੋਏਗੀ, ਕਿਉਂਕਿ ਹੁਣ ਤੱਕ ਤਿੰਨ ਜ਼ਿਮਨੀ ਚੋਣਾਂ ਹੋ ਚੁੱਕੀਆਂ ਨੇ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਜਿੱਤੇ, ਉਹ ਉਹਨਾਂ ਨੇ ਮੁੱਖ ਮੰਤਰੀ ਅਹੁਦੇ ਦੀ ਸਹੁੰ ਲਈ ਚੁੱਕੀ ਤਾਂ ਸੰਗਰੂਰ ਦੀ ਲੋਕ ਸਭਾ ਸੀਟ ਖਾਲੀ ਹੋ ਗਈ ਸੀ, ਜਿਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਦੇ ਜੋ ਮੁਖੀ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜੋ ਮੁਖੀ ਨੇ, ਉਹਨਾਂ ਨੇ ਇਹ ਸੀਟ ਜਿੱਤ ਲਈ ਸੀ ਤੇ ਪਾਰਲੀਮੈਂਟ ਗਏ, ਉੱਥੇ ਆਮ ਆਦਮੀ ਪਾਰਟੀ ਹਾਰ ਗਈ ਸੀ। ਉਸ ਤੋਂ ਬਾਅਦ ਜਲੰਧਰ ਦੇ ਵਿੱਚ ਚੌਧਰੀ ਸੰਤੋਖ ਸਿੰਘ, ਜੋ ਕਿ Congress ਦੇ ਵੱਡੇ ਆਗੂ ਸੀ, ਉਹਨਾਂ ਦਾ ਅਚਾਨਕ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਸੀਟ ਖਾਲੀ ਹੋ ਗਈ। ਉੱਥੇ ਵੀ ਆਮ ਆਦਮੀ ਪਾਰਟੀ ਲੜੀ, BJP ਲੜੀ, ਸ਼੍ਰੋਮਣੀ ਅਕਾਲੀ ਦਲ ਲੜੀ, ਪਰ ਆਮ ਆਦਮੀ ਪਾਰਟੀ ਵੱਲ ਜਦੋਂ ਉਸ ਵੇਲੇ ਸੁਸ਼ੀਲ ਰਿੰਕੂ ਸੀ ਆਮ ਆਦਮੀ ਪਾਰਟੀ ਦੇ ਵਿੱਚ, ਸੁਸ਼ੀਲ ਰਿੰਕੂ ਰਿੰਕੂ ਨੇ ਇਹ ਸੀਟ ਵੱਡੇ ਮਾਰਜਨ ਨਾਲ ਜਿੱਤ ਲਈ ਸੀ ਤੇ ਪਾਰਲੀਮੈਂਟ ਪਹੁੰਚ ਗਏ ਸੀ। ਯਾਨੀ ਉਸ ਉਹ ਪਹਿਲੀ ਜਿੱਤ ਸੀ ਜ਼ਿਮਨੀ ਚੋਣ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ। ਤੇ ਹੁਣ ਜਲੰਧਰ ਪੱਛਮੀ ਸੀਟ ਤੇ ਵੀ ਜ਼ਿਮਨੀ ਚੋਣ ਹੈ ਹੁਣ ਵਿਧਾਨ ਸਭਾ ਸੀਟ ਦੇ ਲਈ, ਤਾਂ ਇੱਥੇ ਵੀ ਹੁਣ ਆਮ ਆਦਮੀ ਪਾਰਟੀ ਅੱਗੇ ਵੱਧਦੀ ਦਿਖਾਈ ਦੇ ਰਹੀ ਹੈ। ਕਰੀਬ ਪੰਦਰਾਂ ਹਜ਼ਾਰ ਵੋਟਾਂ ਲੈ ਕੇ ਮੋਹਿੰਦਰ ਭਗਤ ਅੱਗੇ ਨੇ, ਕਰੀਬ ਨੌਂ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਲੀਡ ਹਾਸਲ ਕੀਤੀ ਹੋਈ ਹੈ ਉਹਨਾਂ ਨੇ। ਤਾਂ ਇਸ ਸਮੇਂ ਮੋਹਿੰਦਰ ਭਗਤ ਨੂੰ ਤੇਰਾਂ ਹਜ਼ਾਰ ਅੱਠ ਸੌ ਸੰਤਾਲੀ ਵੋਟਾਂ ਪੈ ਚੁੱਕੀਆਂ ਨੇ, ਜੋ ਹੁਣ ਦੇ ਤਾਜ਼ਾ ਅੰਕੜੇ ਆ ਰਹੇ ਨੇ। Congress ਦੇ ਉਮੀਦਵਾਰ ਜੋ ਸੁਰਿੰਦਰ ਕੌਰ ਨੇ, ਉਹਨਾਂ ਨੂੰ ਉਣੰਜਾ ਸੌ ਅਠੱਤੀ ਵੋਟਾਂ ਪਈਆਂ ਨੇ, ਯਾਨੀ ਉਹਨਾਂ ਤੋਂ ਕਾਫੀ ਪਿੱਛੇ ਨੇ। ਸ਼ੀਤਲ ਅੰਗੁਰਾਲ ਜੋ ਚਰਚਾ ਵਿੱਚ ਕਾਫੀ ਸਨ, ਸਤਾਈ ਸੌ ਬਿਆਸੀ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਨੇ, ਯਾਨੀ ਕਿ ਜੋ ਮਾਰਜਨ ਹੈ ਮੋਹਿੰਦਰ ਭਗਤ ਦੇ ਮੁਕਾਬਲੇ ਬੇਹੱਦ ਜ਼ਿਆਦਾ ਹੈ। ਤੇ ਤਕਰੀਬਨ ਤੇਰਾਂ ਹਜ਼ਾਰ ਵੋਟ ਤਰਤਾਲੀ ਹਜ਼ਾਰ ਵੋਟਾਂ ਦੀ ਗਿਣਤੀ ਹੁਣ ਜੋ ਅਫੀਸ਼ੀਅਲ ਅੰਕੜੇ ਅਪਡੇਟ ਹੋਏ ਨੇ ਉਸ ਤੋਂ ਤੇਰਾਂ ਹਜ਼ਾਰ ਵੋਟਾਂ ਦੀ ਗਿਣਤੀ ਹੋ ਚੁੱਕੀ, ਯਾਨੀ ਕਰੀਬ ਕਰੀਬ ਅੱਧੇ ਜੋ ਵੋਟਾਂ ਪਈਆਂ ਨੇ ਚੁਰਾਨਵੇਂ ਹਜ਼ਾਰ, ਉਹਨਾਂ ਦੇ ਵਿੱਚੋਂ ਅੱਧੇ ਜੋ ਵੋਟਾਂ ਨੇ ਉਹਨਾਂ ਦੀ ਗਿਣਤੀ ਹੋ ਚੁੱਕੀ ਹੈ, ਜਿਸ ਦੇ ਵਿੱਚ ਕਲੀਅਰ ਜੋ ਲੀਡ ਦਿਖ ਰਹੀ ਹੈ ਉਹ ਮੋਹਿੰਦਰ ਭਗਤ ਆਮ ਆਦਮੀ ਪਾਰਟੀ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਈਏ ਕਿ ਇਸ ਵੇਲੇ ਪੂਰੇ ਭਾਰਤ ਦੇ ਵਿੱਚ ਸੱਤ ਸੂਬਿਆਂ ਦੀਆਂ ਤੇਰਾਂ ਜ਼ਿਮਨੀ ਤੇਰਾਂ ਸੀਟਾਂ ਦੇ ਉੱਪਰ ਜ਼ਿਮਨੀ ਚੋਣਾਂ ਹੋਈਆਂ ਸਨ, ਜਿਨ੍ਹਾਂ ਦਾ ਅੱਜ ਨਤੀਜਾ ਆ ਰਿਹਾ। ਤਾਂ ਇਹਨਾਂ ਨਤੀਜਿਆਂ ਨੂੰ ਦੇਖ ਕੇ ਵੀ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਖਿਰਕਾਰ ਪੂਰੇ ਭਾਰਤ ਦੇ ਵਿੱਚ ਕਿਹੜੀ ਪਾਰਟੀ ਦੀ ਲਹਿਰ ਹੈ। ਤੁਹਾਨੂੰ ਪਤਾ ਹੈ ਕਿ ਜਦੋਂ ਚਾਰ ਜੂਨ ਨੂੰ ਲੋਕ ਸਭਾ ਚੋਣਾਂ ਹੋਈਆਂ ਸਨ, ਉਸ ਵੇਲੇ ਉਹਨਾਂ ਦੇ ਨਤੀਜੇ ਆਏ ਸੀ। ਉਸ ਵੇਲੇ ਉਮੀਦਾਂ ਤੋਂ ਪਰੇ, ਐਗਜ਼ਿਟ ਪੋਲਸ ਤੋਂ ਪਰੇ BJP ਨੂੰ ਬਹੁਮਤ ਹਾਸਲ ਨਹੀਂ ਹੋਇਆ ਸੀ। BJP ਨੂੰ ਐਨਡੀਏ ਦੇ ਸਾਥੀਆਂ ਨਾਲ ਮਿਲ ਕੇ ਸਰਕਾਰ ਬਣਾਉਣੀ ਪਈ, ਜਿਹੜੀ ਪਾਰਟੀ ਉਸ ਵੇਲੇ ਇਹ ਨਾਰਾ ਦੇ ਰਹੀ ਸੀ ਕਿ ਅਬ ਕੀ ਬਾਰ ਚਾਰ ਸੌ ਪਾਰ, ਪਰ ਅਜਿਹਾ ਨਹੀਂ ਹੋਇਆ। ਤਾਂ ਹੁਣ ਜਿਹੜੀਆਂ ਤੇਰਾਂ ਸੀਟਾਂ ਤੇ ਜ਼ਿਮਨੀ ਚੋਣਾਂ ਹੋਈਆਂ ਨੇ, ਉਹਨਾਂ ਦੇ ਨਤੀਜੇ ਆ ਰਹੇ ਨੇ। ਉਹਨਾਂ ਦੇ ਨਤੀਜਿਆਂ ਤੋਂ ਬਾਅਦ ਵੀ ਇੱਕ ਥੋੜਾ ਆਈਡੀਆ ਜ਼ਰੂਰ ਹੋ ਜਾਏਗਾ ਕਿ ਆਖਿਰਕਾਰ ਭਾਰਤ ਦਾ ਜੋ ਵੋਟਰ ਹੈ ਉਹ ਕਿਸ ਤਰ੍ਹਾਂ ਸੋਚਦਾ ਹੈ, ਕਿਉਂਕਿ ਲੋਕਾਂ ਦੀ ਜਦੋਂ VOTING ਤੋਂ ਬਾਅਦ ਨਤੀਜੇ ਆਉਂਦੇ ਨੇ ਉਦੋਂ ਹੀ ਲੋਕਾਂ ਦਾ ਅਸਲ ਮੂਡ ਤੈਅ ਕੀਤਾ ਜਾਂਦਾ, ਅਸਲ ਮੂਡ ਪਤਾ ਹੁੰਦਾ ਹੈ। ਤਾਂ ਇਸ ਸਮੇਂ ਅਸੀਂ ਗੱਲ ਕਰ ਰਹੇ ਸੀ ਪੰਜਾਬ ਦੀ ਜਲੰਧਰ ਵੈਸਟ ਦੀ ਸੀਟ ਤੇ, ਜਿੱਥੇ ਕਿ ਜ਼ਿਮਨੀ ਚੋਣ ਨਤੀਜੇ ਆ ਰਹੇ ਨੇ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੀਐਸਪੀ ਦੇ ਕੈਂਡੀਡੇਟ ਬੇਹੱਦ ਪਿੱਛੇ ਨੇ। Congress ਦਾ ਉਮੀਦਵਾਰ ਜੋ ਕਿ ਸੁਰਿੰਦਰ ਕੌਰ ਨੇ, ਉਹ ਨੰਬਰ ਦੋ ਤੇ ਨੇ। ਸ਼ੀਤਲ ਅੰਗੁਰਾਲ ਜੋ ਬੇਹੱਦ ਚਰਚਾ ਦੇ ਵਿੱਚ ਰਹੇ, ਲੱਗਿਆ ਸੀ ਕਿ ਉਹਨਾਂ ਦੀ ਹਵਾ ਹੈ, ਪਰ ਸ਼ੀਤਲ ਅੰਗੁਰਾਲ ਇਸ ਸਮੇਂ ਨੰਬਰ ਤਿੰਨ ਤੇ ਨੇ। ਨੰਬਰ ਇੱਕ ਤੇ ਨੇ ਆਮ ਆਦਮੀ ਪਾਰਟੀ ਦੇ ਮੋਹਿੰਦਰ ਭਗਤ। ਤਾਂ ਹੁਣ ਤੱਕ ਦੀ ਜੋ ਇਹ ਲੇਟੈਸਟ ਅਪਡੇਟ ਇਹੀ ਹੈ ਕਿ ਪੰਜਾਬ ਦੀ ਇਸ ਸੀਟ ਤੋਂ ਜ਼ਿਮਨੀ ਚੋਣ ਦੇ ਨਤੀਜੇ ਲਗਾਤਾਰ ਆ ਰਹੇ ਨੇ। ਚੌਥੀ ਗੇੜ ਦੀ ਹੁਣ ਜਿਹੜੀ VOTING ਹੈ, ਉਸ ਜੋ ਗਿਣਤੀ ਹੈ ਉਹ ਜਾਰੀ ਹੈ। ਚੌਥੀ ਗੇੜ ਦੀ ਗਿਣਤੀ ਦੇ ਵਿੱਚ ਇਸ ਸਮੇਂ ਵੱਡੇ ਮਾਰਜਨ ਦੇ ਨਾਲ ਤੇਰਾਂ ਹਜ਼ਾਰ ਅੱਠ ਸੌ ਸੰਤਾਲੀ ਵੋਟਾਂ ਹਾਸਲ ਕਰਕੇ ਮੋਹਿੰਦਰ ਭਗਤ ਅੱਗੇ ਨੇ। ਤਾਂ ਤੇਰਾਂ ਦੇ ਵਿੱਚੋਂ ਇਸ ਸਮੇਂ ਨੌ ਰਾਊਂਡਸ ਦੀ ਜੋ VOTING ਹੈ ਉਹ ਹਜੇ ਬਾਕੀ ਹੈ। ਉਸ ਤੋਂ ਬਾਅਦ ਇਹ ਕਹਿਣਾ ਤਸਵੀਰ ਲਗਭਗ ਸਾਫ਼ ਹੋ ਜਾਏਗੀ ਕਿ ਆਖਿਰਕਾਰ ਕੌਣ ਜਿੱਤ ਰਿਹਾ। ਪਰ ਜੋ ਹੁਣ ਤੱਕ ਦਾ ਮਾਰਜਨ ਉਸ ਦੇ ਮੁਤਾਬਕ ਤਾਂ ਇਹੀ ਹੈ ਕਿ ਅਪਰ ਹੈਂਡ, ਯਾਨੀ ਕਿ ਜੋ ਮਜ਼ਬੂਤੀ ਦੇ ਵਿੱਚ ਦਿਖਾਈ ਦੇ ਰਹੇ ਰੁਝਾਨਾਂ ਦੇ ਵਿੱਚ, ਉਹ ਨੇ ਮੋਹਿੰਦਰ ਭਗਤ ਆਮ ਆਦਮੀ ਪਾਰਟੀ ਦੇ। ਪਰ ਇਸ ਦੇ ਵਿੱਚ ਤੁਸੀਂ ਰਾਊਂਡ ਨੂੰ ਧਿਆਨ ਵਿੱਚ ਨਾ ਰੱਖ ਕੇ ਜੇ ਇਹ ਸੋਚੋ ਕਿ ਚੁਰਾਨਵੇਂ ਹਜ਼ਾਰ ਵੋਟਾਂ ਦੇ ਵਿੱਚੋਂ ਕਰੀਬ ਪੰਤਾਲੀ ਹਜ਼ਾਰ ਵੋਟਾਂ ਦੀ ਗਿਣਤੀ ਜਦੋਂ ਹੋ ਚੁੱਕੀ ਹੈ, ਤਾਂ ਉਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅੱਗੇ ਹੈ। ਤਾਂ ਇਸ ਦਾ ਮਤਲਬ ਇਹ ਹੈ ਕਿ ਆਖਰੀ ਰਾਊਂਡ ਤੋਂ ਜੋ ਵੋਟਾਂ ਦੀ ਗਿਣਤੀ ਹੋਏਗੀ, ਉਸ ਵੇਲੇ ਤੱਕ ਵੀ ਸ਼ਾਇਦ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅੱਗੇ ਰਹੇਗਾ, ਬਾਕੀਆਂ ਬਾਕੀ ਕਾਫੀ ਪਿੱਛੇ ਨੇ। ਤਾਂ ਹੁਣ ਜਿਵੇਂ ਜਿਵੇਂ ਇਹ ਰਾਊਂਡਸ ਅੱਗੇ ਵਧਦੇ ਜਾਣਗੇ, ਉਸ ਤੋਂ ਬਾਅਦ ਇਹ ਪਤਾ ਲੱਗਦਾ ਜਾਏਗਾ, ਇਹ ਤਸਵੀਰ ਕਲੀਅਰ ਹੁੰਦੀ ਜਾਏਗੀ ਕਿ ਆਖਿਰਕਾਰ ਜਲੰਧਰ ਵੈਸਟ ਦੀ ਸੀਟ ਤੋਂ ਕੌਣ ਬਾਜ਼ੀ ਮਾਰ ਰਿਹਾ ਹੈ ਤੇ ਕੌਣ ਇਸ ਸੀਟ ਤੋਂ ਚੁਣ ਕੇ ਲੋਕਾਂ ਵੱਲੋਂ ਚੁਣੇ ਜਾਣ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਵਿੱਚ ਆਪਣੀ ਸੀਟ ਤੇ ਜਾ ਕੇ ਕਾਬਜ਼ ਹੋਏਗਾ। ਤਾਂ ਹੋਰ ਅਪਡੇਟ ਦੇ ਨਾਲ ਤੁਹਾਨੂੰ ਫਿਰ ਲੈ ਕੇ ਆਵਾਂਗੇ, ਜੋ ਵੀ ਅਪਡੇਟ ਹੋਏਗੀ ਜਲੰਧਰ ਪੱਛਮੀ ਇਸ ਸੀਟ ਦੇ ਉੱਪਰ। ਉਸ ਉਸ ਵੇਲੇ ਤੱਕ ਤੁਸੀਂ ਦੇਖਦੇ ਰਹੋ PTC News. ਧੰਨਵਾਦ।
ਵੋਟਾਂ ਦੇ ਨਾਲ ਤੀਸਰੇ ਨੰਬਰ ਤੇ ਨੇ। ਅਮਿਤ, ਦੁਬਾਰਾ ਫੇਰ ਮੈਂ ਅਪਡੇਟ ਦਵਾਂਗਾ ਕਿ ਰਾਊਂਡ ਚੌਥੇ ਦੇ ਵਿੱਚ ਪਹਿਲੇ ਨੰਬਰ ਤੇ ਹੁਣ ਇੱਕ ਅੱਠ ਚਾਰ ਛੇ ਨੌਂ ਦੇ ਨਾਲ ਜਿਹੜਾ ਕਿ ਉਹ ਮਹਿੰਦਰ ਭਗਤ ਪਹਿਲੇ ਨੰਬਰ ਤੇ ਨੇ, ਦੂਸਰੇ ਨੰਬਰ ਤੇ ਛੇ ਅੱਠ ਸੱਤ ਇੱਕ ਦੇ ਨਾਲ ਸੁਰਿੰਦਰ ਕੌਰ ਤੇ ਤੀਸਰੇ ਨੰਬਰ ਤੇ BJP ਦੇ ਸ਼ੀਤਲ ਅੰਗੁਰਾਲ ਤਿੰਨ ਛੇ ਤਿੰਨ ਅੱਠ ਦੇ ਨਾਲ ਤੀਸਰੇ ਨੰਬਰ ਤੇ ਨੇ।
ਜੀ ਜੀ ਜੀ
ਹੁਣ ਸਥਿਤੀ ਬਿਲਕੁਲ ਸਪਸ਼ਟ ਹੋ ਗਈ ਹੈ।
ਠੀਕ ਹੈ,
ਅੱਜ ਦੀ ਇਹ ਚੋਣ ਜਿਹੜੀ ਉਹ ਸੱਤਰ ਪਰਸੈਂਟ ਤੱਕ ਜਿਹੜੀ ਹੈ ਕਿ ਆਮ ਆਦਮੀ ਦੇ ਜਿਹੜੀ ਹੈ ਕਿ ਉਹ ਪਾਸੇ ਵੱਲ ਭੁਗਤ ਚੁੱਕੀ ਹੋਈ ਹੈ। ਜਿਸ ਤਰੀਕੇ ਦੇ ਨਾਲ ਇਸ ਵਕਤ ਇੱਥੇ ਦੀਆਂ ਤਸਵੀਰਾਂ ਬਣਦੀਆਂ ਨਜ਼ਰ ਆ ਰਹੀਆਂ, ਜੋ ਅੰਕੜੇ ਕਹਿ ਰਹੇ ਨੇ ਕਿ ਇੱਕ ਨੰਬਰ ਤੇ ਲਗਾਤਾਰ ਮਹਿੰਦਰ ਭਗਤ ਹੋਰੀ ਜਿਹੜੇ ਨੇ ਕਿ ਉਹ ਬਣੇ ਹੋਏ ਨੇ, ਬਾਰਾਂ ਹਜ਼ਾਰ ਦੀ ਕਮ ਸੇ ਕਮ ਜਿਹੜੀ ਹੈ ਲੀਡ ਲੈ ਕੇ ਉਹ ਹੁਣ ਅਵਲ ਹੋ ਗਏ ਨੇ। ਹੁਣ ਕੇਵਲ ਤੇ ਕੇਵਲ ਕਰਨ
ਬਿਲਕੁਲ। ਦਰਸ਼ਕਾਂ,
ਕਿਸ ਤਰੀਕੇ ਦੇ ਨਾਲ।
ਅਠੱਤੀ ਨਾਲ ਇਸ ਵੇਲੇ ਲੀਡ ਹਾਸਲ ਕਰਕੇ ਬੈਠੇ ਹੋਏ ਨੇ ਮਹਿੰਦਰ ਭਗਤ। ਪੰਜ ਸੌ ਤੋਂ ਵੱਧ ਵੋਟਾਂ ਦੇ ਨਾਲ ਲੀਡ ਇਸ ਵੇਲੇ ਮਿਲ ਚੁੱਕੀ ਹੈ ਮਹਿੰਦਰ ਭਗਤ ਨੂੰ। ਜੀ ਹਾਂ, ਤੁਹਾਨੂੰ ਦੱਸ ਦਈਏ ਸੱਤਰ ਫੀਸਦ ਦਾ ਕਾਊਂਟਿੰਗ ਦਾ ਕੰਮ ਇਸ ਵੇਲੇ ਨੇਪਰੇ ਚੜ ਚੁੱਕਿਆ ਹੈ ਤੇ ਸੱਤਰ ਫੀਸਦ ਜੇਕਰ ਕਾਊਂਟਿੰਗ ਦਾ ਕੰਮ ਨੇਪਰੇ ਚੜ ਚੁੱਕਿਆ ਔਰ ਹਲੇ ਵੀ ਮਹਿੰਦਰ ਭਗਤ ਦੀ ਜੇਕਰ ਲੀਡ ਗਿਆਰਾਂ ਹਜ਼ਾਰ ਪੰਜ ਸੌ ਅਠਾਨਵੇਂ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਮਹਿੰਦਰ ਭਗਤ ਦਾ, ਸਮਝਿਆ ਜਾ ਸਕਦਾ ਹੈ ਕਿ ਇਸ ਵੇਲੇ ਜਿੱਤ ਦਾ ਸਰਟੀਫਿਕੇਟ ਆ ਹਾਸਲ ਕਰਨ ਵੱਲ ਅੱਗੇ ਵਧਦੇ ਵਿਖਾਈ ਦੇ ਰਹੇ ਨੇ ਮਹਿੰਦਰ ਭਗਤ। ਦੂਜੇ ਨੰਬਰ ਤੇ ਲਗਾਤਾਰ ਬਰਕਰਾਰ ਨੇ Congress ਦੇ ਸੁਰਿੰਦਰ ਕੌਰ ਤੇ ਤੀਜੇ ਨੰਬਰ ਤੇ ਲਗਾਤਾਰ ਬਰਕਰਾਰ ਨੇ ਭਾਜਪਾ ਦੇ ਸ਼ੀਤਲ ਅੰਗੁਰਾਲ। ਸੱਤਰ ਹਜ਼ਾਰ ਤੋਂ ਵੱਧ ਵੋਟਾਂ ਦਾ ਕੰਮ ਜਿਹੜਾ ਹੈ ਉਹ ਕਾਊਂਟਿੰਗ ਦੇ ਵਿੱਚ ਪੂਰਾ ਕੀਤਾ ਜਾ ਚੁੱਕਿਆ ਹੈ। ਕੁੱਲ ਮਿਲਾ ਕੇ ਚੁਰਾਨਵੇਂ ਹਜ਼ਾਰ ਕੁਝ ਵੋਟਾਂ ਨੇ ਜਿਨ੍ਹਾਂ ਦਾ ਕਾਊਂਟਿੰਗ ਦਾ ਕੰਮ ਹੋਣਾ, ਉਹਨਾਂ ਵਿੱਚੋਂ ਇਕਹੱਤਰ ਹਜ਼ਾਰ ਤੋਂ ਵੱਧ ਵੋਟਾਂ ਦਾ ਕੰਮ ਨੇਪਰੇ ਚੜ੍ਹ ਚੁੱਕੀ ਹੈ, ਯਾਨੀ ਕਿ ਸਿਰਫ ਵੀਹ ਪੱਚੀ ਪਰਸੈਂਟ ਗਿਣਤੀ ਬਚੀ ਹੈ, ਉਹ ਵੀ ਹੁਣ ਅੱਧੇ ਘੰਟੇ ਤੱਕ ਪੂਰੀ ਤਸਵੀਰ ਨਿਕਲ ਕੇ ਸਾਫ਼ ਹੋ ਜਾਏਗੀ। ਪਰ ਗਿਆਰਾਂ ਹਜ਼ਾਰ ਪੰਜ ਸੌ ਅਠਾਨਵੇਂ ਵੋਟਾਂ ਦੇ ਨਾਲ ਮਹਿੰਦਰ ਭਗਤ ਆਮ ਆਦਮੀ ਪਾਰਟੀ ਦੇ ਅੱਗੇ ਚੱਲ ਰਹੇ ਨੇ। ਇੱਕ ਫਤਵਾ ਜ਼ਰੂਰ ਜਨਤਾ ਦਾ ਜਿਹੜਾ ਮੈਂਡੇਟ ਹੈ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਭੁਗਤਦਾ ਵਿਖਾਈ ਦਿੱਤਾ। ਹਾਲਾਂਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਦਾਅਵੇ ਸੀ ਉਹ ਖੋਖਲੇ ਜ਼ਰੂਰ ਵਿਖਾਈ ਦਿੱਤੇ। ਤੇਰਾਂ ਜ਼ੀਰੋ ਦਾ ਜਿਹੜਾ ਨਾਅਰਾ ਦਿੱਤਾ ਗਿਆ ਸੀ ਉਹ ਨਹੀਂ ਪੂਰਾ ਹੋਇਆ, ਪਰ ਇਸ ਵਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਢੰਗ ਦੇ ਨਾਲ ਜਲੰਧਰ ਦੇ ਵਿੱਚ ਡੇਰੇ ਲਾਏ, ਜਲੰਧਰ ਦੇ ਵਿੱਚ ਗੱਜ ਵੱਜ ਕੇ ਚੋਣ ਪ੍ਰਚਾਰ ਕੀਤਾ, ਪੂਰੀ ਜਦੋਜਹਿਦ ਲਾ ਦਿੱਤੀ, ਟਿੱਲ ਦਾ ਜ਼ੋਰ ਲਾ ਦਿੱਤਾ, ਤੇ ਉਹ ਟਿੱਲ ਦਾ ਜ਼ੋਰ ਇਸ ਵੇਲੇ ਮਹਿੰਦਰ ਭਗਤ ਦੇ ਹੱਕ ਦੇ ਵਿੱਚ ਭੁਗਤਦਾ ਵਿਖਾਈ ਵੀ ਦੇ ਰਿਹਾ ਹੈ। ਜੀ ਹਾਂ, ਸਫਲਤਾ ਦਾ ਸਿਹਰਾ ਕਿਧਰੇ ਨਾ ਕਿਧਰੇ ਇਸ ਵੇਲੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਚੋਣ ਪ੍ਰਚਾਰ ਕੀਤਾ ਗਿਆ ਉਸ ਦੇ ਹੱਕ ਦੇ ਵਿੱਚ ਭੁਗਤਦਾ ਵਿਖਾਈ ਦੇ ਰਿਹਾ। ਪ੍ਰਭਮੀਤ ਸਾਡੇ ਸਹਿਯੋਗੀ ਲਗਾਤਾਰ ਬਰਕਰਾਰ ਨੇ, ਪ੍ਰਭਮੀਤ ਦਾ ਰੁਖ ਇੱਕ ਵਾਰ ਮੁੜ ਤੋਂ ਕਰ ਲਾਂਗਾ। ਪ੍ਰਭਮੀਤ, ਇਸ ਵੇਲੇ ਸਮਝਿਆ ਜਾ ਸਕਦਾ ਹੈ ਕਿ ਜਿੱਤ ਦਾ ਸਿਹਰਾ ਮਹਿੰਦਰ ਭਗਤ ਦੇ ਗਲ ਦੇ ਵਿੱਚ ਪਵੇਗਾ। ਇਹ ਤਸਵੀਰ ਹੁਣ ਕਰੀਬ ਕਰੀਬ ਸਾਫ਼ ਹੋ ਚੁੱਕੀ ਹੈ।
ਬਿਲਕੁਲ ਅਮਿਤ, ਗੱਲ ਮੈਂ ਤੁਹਾਡੇ ਨਾਲ ਸਹਿਮਤ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਹੁਣ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਕਮ ਸੇ ਕਮ ਜਿਹੜੀ ਗਿਆਰਾਂ ਤੋਂ ਬਾਰਾਂ ਹਜ਼ਾਰ ਦੀ ਲੀਡ ਲੈ ਕੇ ਮਹਿੰਦਰ ਭਗਤ ਜਿਹੜੇ ਨੇ ਕਿ ਉਹ ਪਹਿਲੇ ਨੰਬਰ ਤੇ ਆ ਗਏ ਨੇ। ਹੁਣ ਇਹ ਵੇਖ ਬਿਲਕੁਲ ਸਪਸ਼ਟ ਹੋ ਗਈ ਹੈ ਕਿ ਸਰਕਾਰ ਨੂੰ ਜਿਹੜੀਆਂ ਕਿ ਜਲੰਧਰ ਵੈਸਟ ਦੇ ਲੋਕਾਂ ਨੇ ਅਗਲੇ ਢਾਈ ਸਾਲ ਵਾਸਤੇ ਡਿਵੈਲਪਮੈਂਟ ਦੇ ਕੰਮਾਂ ਜੋ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਪੁਰਾਣੇ ਸਮੇਂ ਤੋਂ ਆਉਂਦੀਆਂ, ਜੋ ਸ਼ੀਤਲ ਅੰਗੁਰਾਲ ਖਾਸ ਤੌਰ ਤੇ ਢਾਈ ਸਾਲਾਂ ਦੇ ਵਿੱਚ ਬੀਤੇ ਚ ਫੇਲ ਹੋਏ ਨੇ, ਦੋ ਸਾਲ ਜਿਹੜੇ ਉਹ ਕੰਮ ਨਹੀਂ ਕਰਵਾ ਸਕੇ, ਕੇਵਲ ਤੇ ਕੇਵਲ ਗੱਲਾਂ ਕੀਤੀਆਂ ਗਈਆਂ। ਜਿਸ ਤਰੀਕੇ ਦੇ ਨਾਲ ਜਲੰਧਰ ਵੈਸਟ ਦੀ ਇਹ ਬਾਈਪੋਲ ਦਾ ਜਿਹੜਾ ਕਿ ਐਲਾਨ ਹੋਇਆ, ਆਗਾਜ਼ ਹੋਇਆ, ਉਹਨੂੰ ਸਾਰਿਆਂ ਨੂੰ ਧਿਆਨ 'ਚ ਰੱਖਦੇ ਹੋਏ ਫਤਵਾ ਕਿਤੇ ਨਾ ਕਿਤੇ ਜਲੰਧਰ ਵੈਸਟ ਦਾ ਜਿਹੜਾ ਕਿ ਵੋਟਰ ਉਹ ਦਿੰਦਾ ਹੋਇਆ ਦਿਖਾਈ ਦੇ ਰਿਹਾ ਹੈ।
ਜੀ।
ਮਹਿੰਦਰ ਭਗਤ ਦਾ ਮੈਂ ਤੁਹਾਨੂੰ ਥੋੜਾ ਪਿਛੋਕੜ ਵੀ ਜ਼ਰੂਰ ਦੱਸਾਂਗਾ ਕਿ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਨੇ ਕਿ ਉਹ ਐਮਐਲਏ ਸ਼ਿਪ ਵਾਸਤੇ ਹੀ ਵੋਟਾਂ ਜਿਹੜੀਆਂ ਕਿ ਉਹ ਲੜਦੇ ਜ਼ਰੂਰ ਨਜ਼ਰ ਆਉਂਦੇ ਰਹੇ ਨੇ। ਹਾਲਾਂਕਿ ਬੱਤੀ ਤੇਤੀ ਹਜ਼ਾਰ ਤੇ ਆ ਕੇ ਉਹ ਹਾਰ ਜਾਂਦੇ ਸਨ, ਪਰ ਉਹਨਾਂ ਦੇ ਜਿਹੜੇ ਪਿਤਾ ਨੇ ਭਗਤ ਚੁੰਨੀ ਲਾਲ, ਕੈਬਨਿਟ ਰੈਂਕ ਵੀ ਇੱਕ ਵੱਡਾ ਆਪਣੇ ਭਗਤ ਸਮਾਜ ਦੇ ਵਿੱਚ ਨਾਮ ਵੀ ਰਿਹਾ ਵਾ। ਕਿਸਮਤ ਹੀ ਕਵਾਂਗੇ ਕਿ ਮਹਿੰਦਰ ਭਗਤ ਹੋਰਾਂ ਦੀ ਜਿਹੜਾ ਕੰਮ ਪੰਜ ਸਾਲਾਂ ਬਾਅਦ ਦੁਬਾਰਾ ਵਾਰੀ ਆਣੀ ਸੀਗੀ, ਸ਼ੀਤਲ ਅੰਗੁਰਾਲ ਦੀਆਂ ਗਲਤੀਆਂ ਕਰਕੇ ਜਾਂ ਸ਼ੀਤਲ ਅੰਗੁਰਾਲ ਦੇ ਬੜਬੋਲੇਪਣ ਕਰਕੇ, ਸ਼ੀਤਲ ਅੰਗੁਰਾਲ ਦੇ ਉਗਰ ਹੋਣ ਕਰਕੇ ਜੋ ਉਹਨਾਂ ਨੇ ਅਸਤੀਫਾ ਦਿੱਤਾ, ਢਾਈ ਸਾਲ ਬਾਅਦ ਹੀ ਉਹਨਾਂ ਨੂੰ ਦੁਬਾਰਾ ਮੌਕਾ ਮਿਲਦਾ ਤੇ ਅੱਜ ਉਹ ਕਿਤੇ ਨਾ ਕਿਤੇ ਵਿਧਾਨ ਸਭਾ ਦੀਆਂ ਪੌੜੀਆਂ ਦਿਸਦੇ ਹੋਏ ਦਿਖਾਈ ਜ਼ਰੂਰ ਦਿੰਦੇ ਨੇ। ਪਰ ਕਿਤੇ ਨਾ ਕਿਤੇ ਸ਼੍ਰੀ ਮਹਿੰਦਰ ਭਗਤ ਹੋਰਾਂ ਨੂੰ ਇਹ ਵੀ ਯਾਦ ਰੱਖ ਕੇ ਜਾਣਾ ਹੋਏਗਾ ਕਿ ਜੋ ਪ੍ਰਚਾਰ ਪ੍ਰਸਾਰ ਪਿਛਲੇ ਉਹਨਾਂ ਨੇ ਮਹੀਨੇ ਡੇਢ ਦੇ ਵਿੱਚ ਕੀਤਾ, ਜੋ ਵਾਅਦੇ ਕੀਤੇ ਨੇ, ਹਾਲਾਂਕਿ ਮੁੱਖ ਮੰਤਰੀ ਨੇ ਜ਼ਰੂਰ ਆ ਕੇ ਜਿਹੜੀਆਂ ਨੇ ਕਿ ਮਹਿੰਦਰ ਭਗਤ ਦੇ ਸਾਹਮਣੇ ਅੱਗੇ ਹੋ ਕੇ ਗੱਲਾਂ ਆਖੀਆਂ ਲੋਕਾਂ ਨੂੰ, ਜਲੰਧਰ ਰਹਿ ਕੇ ਉਹਨਾਂ ਨੂੰ ਜਿਹੜੀਆਂ ਕਿ ਹਰੇਕ ਤਰੀਕੇ ਦੀ ਕੋਈ ਪਰੇਸ਼ਾਨੀ ਹੋਵੇ, ਜਲੰਧਰ ਜਿਹੜਾ ਘਰ ਲਿਆਉਂਦਾ ਜ਼ਿਕਰ ਕਰਾਂਗਾ ਕਿ ਹਫਤੇ ਦੇ ਵਿੱਚ ਲੋਕ ਆ ਕੇ ਮੇਰੇ ਕੋਲ ਮਿਲ ਸਕਦੇ ਨੇ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਗਲੀ ਗਲੀ ਜਾ ਕੇ ਵੋਟਾਂ ਦੇ ਵਿੱਚ ਲੋਕਾਂ ਨਾਲ ਸੰਪਰਕ ਸਾਧਿਆ, ਕੀ ਹੁਣ ਅਗਲੇ ਦੋ ਢਾਈ ਸਾਲ ਉਹੀ ਗਲੀਆਂ ਰਹਿਣਗੀਆਂ, ਉਹੀ ਐਮਐਲਏ ਰਹਿਣਗੇ? ਕਿਉਂਕਿ ਪ੍ਰਤੀਕਰਮ ਜਿਹੜੇ ਨੇ ਕਿ ਉਹ ਸੋਸ਼ਲ ਮੀਡੀਆ ਤੇ ਹਾਲੇ ਵੀ ਦੇਖਣ ਨੂੰ ਜ਼ਰੂਰ ਮਿਲਦੇ ਨੇ, ਪਰ ਹਾਲ ਫਿਲਹਾਲ ਦੀ ਜੋ ਘੜੀ ਹੈ, ਮਹਿੰਦਰ ਭਗਤ ਪਹਿਲੇ ਨੰਬਰ ਤੇ ਚੱਲਦੇ ਪਏ ਨੇ। ਜਲੰਧਰ ਦੇ ਵੈਸਟ ਦੇ ਲੋਕਾਂ ਨੇ ਫਤਵਾ ਦੇ ਕੇ ਜ਼ਰੂਰ ਉਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਵੱਲ ਭੇਜਿਆ ਵਾ। ਹੁਣ ਦੇਖਣਾ ਹੋਏਗਾ ਕਿ ਇਹ ਲੀਡ ਕਿੱਥੇ ਕਿਸ ਤਰੀਕੇ ਨਾਲ ਬਰਕਰਾਰ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਉਹ ਖੁਸ਼ੀ ਦੇ ਪਲ, ਉਹ ਖੁਸ਼ੀ।